ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਗਾਂਧੀ ਸਾਹਿਬ ਨੇ ਜਦੋਂ ਇੱਕ ਆਪਣੇ ਜਲਸੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਟਿੱਪਣੀ ਕੀਤੀ ਤਾਂ ਫਿਰ ਪ੍ਰੋਫੈਸਰ ਗੰਗਾ ਸਿੰਘ ਨੇ ਜਿਹੜਾ ਉਹਨਾਂ ਨੂੰ ਜਵਾਬ ਦਿੱਤਾ ਜਿਹੜੀ ਉਹਨਾਂ ਦੀ ਵਿਰੋ ਮੁੰਜੀ ਠੋਕੀ ਵੀਰੋ ਉਹ ਸੁਣਨੇ ਵਾਲੀ ਹੈ ਵੀਰੋ ਚੱਲ ਕੇ ਪਹਿਲੇ ਅਸੀਂ ਕਥਾ ਸੁਣਨੇ ਆ ਸੰਤ ਸਿੰਘ ਮਸਕੀਰਾ ਦੇ ਕੋਲ ਤੇ ਬਾਅਦ ਵਿੱਚ ਅਸੀਂ ਇੱਥੇ ਗੱਲਬਾਤ ਕਰਾਂਗੇ ਤੇ ਵੀਰੋ ਜਿਹੜੇ ਵੀਰ ਸਨ ਸੰਗ ਮਸਕੀਰਾਂ ਨੂੰ ਮੁਹੱਬਤ ਕਰਦੇ ਆ ਉਹਨਾਂ ਦਾ ਸਤਿਕਾਰ ਕਰਦੇ ਆ ਉਹ ਕਮੈਂਟ ਦੇ ਅੰਦਰ ਗਿਆਨ ਦਾ ਸਾਗਰ ਲਾਜ਼ਮੀ ਲਿਖਿਓ ਵੀਰੋ ਚਲ ਕਥਾ ਸੁਣਨੇ ਤੁਸੀਂ ਬਾਰੇ ਚਾਹਨੇ ਆ ਸ਼ਾਇਦ ਆਪ ਨੂੰ ਪਤਾ ਹੋਵੇ ਕਿ ਬੜੋਦਾ ਵਿੱਚ ਇੱਕ ਬਹੁਤ ਵੱਡੇ ਇਜਲਾਸ ਦੇ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹਿ ਗਏ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇ ਵਿੱਚ ਇਹ ਭੁੱਲਾ ਹੋਇਆ ਰਹਿ ਵਰ ਹੈ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲੈ। ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਗੋਲੇ ਆਏ। ਗਲੇ ਵਿੱਚ ਮਾਲਾ ਪਹਿਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਛੱਡੀਆਂ। ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸਨ। ਖੁਸ਼ਕਿਸਮਤੀ ਸਮਝ ਲੋ ਕੌਮ ਦੀ ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜ਼ਿੰਦਾ ਸਨ। ਉਹ ਸਿੱਧਾ ਹੀ ਚਲੇ ਗਏ। ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅਹਮਦਾਬਾਦ ਵਿੱਚ ਬਣਾਇਆ ਸੀ ਦੱਸਿਆ ਕਿ ਮੈਂ ਸਿੱਖ ਮਿਸ਼ਨਰੀ ਹਾਂ ਤੇ ਬੜੋਦਾ ਦੇ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ ਟਾਲ ਮਟੋਲ ਤੇ ਬੜੀ ਕੀਤੀ ਮਹਾਤਮਾ ਮੈਂ ਬੈਸ ਨਹੀਂ ਕਰਨੀ ਇਹ ਨਹੀਂ ਹੋਣੀ ਪਰ ਗੰਗਾ ਸਿੰਘ ਜੀ ਤੇ ਹੋ ਗਿਆ ਜੀ ਭੈਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਥੇ ਕਹੇ ਕਿਉਂ ਨਹੀਂ ਇਹ ਤੇ ਕਰ ਨਹੀਂ ਪਾਏਗੇ ਵਿਚਾਰ ਤੇ ਕਰ ਨਹੀਂ ਪਾਏਗੇ ਉਹ ਕਹਿਣ ਲੱਗੇ ਅੱਛਾ ਮੈਂ ਨਹੀਂ ਆਪਣੇ ਕੁਝ ਵਿਚਾਰ ਦੱਸਦਾ ਤੂੰ ਹੀ ਦੱਸ ਤੋ ਗੰਧਾ ਸਿੰਘ ਨੇ ਗੱਲ ਇਥੋਂ ਸ਼ੁਰੂ ਕੀਤੀ ਕਿ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ ਗੀਤਾ ਨੂੰ ਮਾਂ ਕਹਿੰਦੇ ਸਨ ਮਹਾਤਮਾ ਗਾਂਧੀ ਤੇ ਮਾਂ ਹੈ ਮੇਰੀ ਔਰ ਜ਼ਿਆਦਾ ਪਾਠ ਪਠਨ ਉਸੇ ਲਈ ਕਰਦੇ ਸਨ ਕਿਉਂਕਿ ਗੀਤਾ ਦੇ ਚ ਕਰਮ ਫਿਲਾਸਫੀ ਬੜੀ ਜ਼ੋਰ ਦੀ ਹੈ ਤੇ ਸ਼ੁਭ ਕਰਮਾਂ ਦੇ ਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦੇਂਦਾ ਰਿਹਾ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡ ਹੋਣਗੇ ਉਹ ਅੱਜ ਚੰਗਾ ਕਰ ਲਿਆ ਕੱਲ ਮਾੜਾ ਕਰੇਗਾ ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖ ਲਿਆ ਜਿਨ੍ਹਾਂ ਨੂੰ ਸ਼ੁਭ ਕਰਮਾਂ ਦੇਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ ਬਾਰੋਂ ਬਾਰੋਂ ਅੱਜ ਉਹ ਦੇਸ਼ ਦੇ ਲੁਟੇਰੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਲੇ ਔਰ ਦੇਸ਼ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ ਖੈਰ ਕਿਦਰ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨ ਕਰ ਰਿਹਾ ਕਿ ਦੇਸ਼ ਵਿਦੇਸ਼ ਵਿੱਚ ਐਸੀਆਂ ਲਹਿਰਾਂ ਵੀ ਚੱਲ ਰਹੀਆਂ ਨੇ ਵੀ ਜਿਹੜੇ ਪੰਜ ਕਿਸੇ ਦੇ ਜ਼ਿਆਦਾ ਨੇ ਕਿਸੇ ਤਰੀਕੇ ਨਾਲ ਘਟਾਇਆ ਜਾ ਤਾਂ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ ਤਾਂ ਉੱਥੇ ਮਨਮਰਜ਼ੀ ਕੀਤੀ ਜਾ ਸਕਦੀ ਹੈ ਔਰ तकरीबन तकरीबन 35 ਸਾਲ ਤੋਂ ਅਸੀਂ ਮਾਰ ਖਾ ਰਹੇ 35 ਸਾਲ ਤੋਂ ऐसा assi dekh lete hain khair mukhtasar us kariye ganga singh kehne lage ki maa hai na fadde ohna ne ke haan meri maa hai main roz marra di prerana is geeta to laina ganga singh kehne lage mainu vi samman hai is granth da mainindak nahi ik kimti granth hai is desh di kimti saugaat hai rishi vyas di likhi hui hai assi qadr karde haan tusi maa kehnde ho ਇਸ ਦੀ ਕੀ ਕਦਰ ਕਰਦੇ ਆ ਪਰ ਜਰਾ ਇਹ ਦਸੋ ਕਿ ਇਹ ਗੀਤਾ ਉਚਾਰਨ ਕਿੱਥੇ ਹੋਈ ਹੈ ਕਿਹੜੀ ਥਾਂ ਤੇ ਉਚਾਰਨ ਹੋਈ ਹੈ ਇਤਿਹਾਸ ਦੇ ਖੋਜੀ ਇਸ ਗੱਲ ਨੂੰ ਜਾਣਦੇ ਨੇ ਇਹ ਮੈਦਾਨੇ ਜੰਗ ਦੇ ਚ ਉਚਾਰਨ ਹੋਈ ਹੈ ਕੁਰਖੇ ਸਰਗ ਅਰਜਨ ਨੇ धनुष बाण ਸੁੱਟ ਦਿੱਤਾ ਸੀ ਯਦਿਸ਼ਤਰ ਨੇ ਤਲਵਾਰ ਸੁੱਟ ਦਿੱਤੀ ਸੀ ਨਕਲ ਸਾਦੇ ਤੇ ਰਿਸ਼ਮ ਨੇ ਆਪਣੇ ਸ਼ਸਤਰ ਸੁੱਟ ਦਿੱਤੇ ਸਾਂ ਅਰਜਨ ਨੇ ਸਿੱਧਾ ਹੀ ਕਹਿ ਦਿੱਤਾ ਭਗਵਨ ਅਸੀਂ ਨਹੀਂ ਲੜਨਾ ਬਈ ਕਿਉਂ ਕਿਉਂ ਨਹੀਂ ਲੜਨਾ ਤੋ ਅਰਜਨ ਕਹਿਣ ਲਗਾ ਉਹ ਦਰੋਣਾ ਚਾਰਜ ਮੇਰਾ ਚਚੇਰਾ ਭਰਾ ਉਹ ਦਰਯੋਧਨ ਮੇਰਾ ਚਚੇਰਾ ਭਰਾ ਉਹ ਦਰੋਣਾ ਚਾਰਜ ਮੇਰਾ ਗੁਰੂ ਉਹ ਬੀਸ਼ਮ ਮੇਰਾ ਪਤਾਮਾ ਆਪਣਿਆਂ ਨੂੰ ਮਾਰਾ ਪਤਾਮੇ ਨੂੰ ਮਾਰਾ ਗੁਰੂ ਨੂੰ ਮਾਰਾ ਆਪਣੇ ਭਰਾ ਨੂੰ ਮਾਰਾ ਮੈਂ ਨਹੀਂ ਲੜਦਾ ਹਾਰ ਹੁੰਦੀ ਏ ਤਿਹਾਰ ਹੀ ਸਹੀ ਨਹੀਂ ਕੁਛ ਮਿਲਦਾ ਤੇ ਨਾ ਹੀ ਸਹੀ ਪਰ ਮੈਂ ਆਪਣੇਆਂ ਨੂੰ ਮਾਰਨਾ ਨਹੀਂ ਧਨਸ਼ਬਾਨ ਸੁਟ ਦਿੱਤਾ ਸ੍ਰੀ ਕ੍ਰਿਸ਼ਨ ਨੇ ਸਮਝਾਇਆ ਅਰਜਨ ਠੀਕ ਨਮਨਵਾਏ ਤੇਰੇ ਆਪਣੇ ਨੇ ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਜ਼ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ ਜ਼ਹਿਰ ਨਾਲ ਭਰੇ ਹੋਇਆ ਬੜੀ ਪੀੜਾ ਹੋਵੇ ਔਰ ਉਸ ਤੋਂ ਤੜਪਣਾ ਬੜੀ ਹੋਵੇ ਤਾਂ ਚੀਰਾ ਦੇਣਾ ਪੈਂਦਾ ਹੈ। ਉਹ ਮਵਾਦ ਕਢਣੀ ਪੈਂਦੀ ਭਾਵੇਂ ਆਪਣੇ ਜਿਸਮ ਦੀ ਕਢਣੀ ਹੈ। ਥੋੜਾ ਭਾਵੇਂ ਆਪਣਾ ਤਾਂ ਵੀ ਚੀਰਨਾ ਪੈਂਦਾ ਹੈ। ਇਹ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਛੋੜੇ ਨੇ ਚੀਰ ਲੈ ਇਹਨਾਂ ਨੂੰ ਕੋਈ পাপ ਨਹੀਂ। ਮਾਰਦੇ ਇਹਨਾਂ ਨੂੰ ਕੋਈ পাপ ਨਹੀਂ। ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਉਹ ਦੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰਨੇ ਨੇ। ਕ੍ਰਿਸ਼ਨ ਨੇ ਗੱਲ ਸਮਝਾਈ। ਸਮਝ ਵਿੱਚ ਆ ਗਏ। ਸੁਟਿਆ ਹੋਇਆ धनुष बाण ਅਰਜਨ ਨੇ ਫਿਰ ਚੁਕਲੇ। ਘਮਸਾਨ ਦਾ ਯੁੱਧ ਹੋਇਆ ਤੇ ਮਹਾਭਾਰਤ ਜੋ ਲਿਖੀ ਗਈ ਹੈ ਉਸ ਦੇ ਕਥਨ ਅਨੁਸਾਰ ਲੱਖਾਂ ਬੰਦੇ ਕਈ ਬਿਨ ਲੜਾਈ ਵਿੱਚ ਮੌਤ ਦੇ ਘਾਟ ਉਤਰੇ। ਔਰ ਕ੍ਰਿਸ਼ਨ ਦੇ ਦੋ ਬੋਲਾਂ ਕਰਕੇ ਜਦ ਪ੍ਰਿੰਸੀਪਲ ਗੰਦਰ ਸਿੰਘ ਨੇ ਕਿਹਾ ਵੀ ਜਿਸ ਗੀਤਾ ਨੂੰ ਤੁਸੀਂ ਮਾਂ ਕਹਿੰਦੇ ਹੋ ਉਹ ਤੇ ਮੈਦਾਨੇ ਜੰਗ ਵਿੱਚ ਉਚਾਰਨ ਹੋਈ ਹੈ ਤੇ ਨਹੀਂ ਮੈਦਾਨੇ ਜੰਗ ਦੇ ਵਿੱਚ ਨਹੀਂ ਉਚਾਰਨ ਹੋਈ ਗੀਤਾ ਕਰਕੇ ਜੰਗ ਹੋਈ ਹੈ ਅਗਰ ਗੀਤਾ ਕ੍ਰਿਸ਼ਨ ਦੀ ਰਸਨਾ ਤੋਂ ਨਾ ਨਿਕਲਦੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸਨ ਤੇ ਤੁਸੀਂ ਇਸੇ ਨੂੰ ਮਾਂ ਕਹੀ ਜਾਂਦੇ ਇੱਕ ਪਾਸੇ ਐਨਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰਗੋਬਿੰਦ ਸਿੰਘ ਨੂੰ ਭੋਲਾ ਰਹਿਬਰ ਕਹਿੰਦੇ ਹੋ ਇੱਕ ਪਾਸੇ ਉਸ ਗੀਤਾ ਨੂੰ ਮਾਣ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ ਇਸ ਤੋਂ ਗੁਸਤਾਖੀ ਮਾਤ ਉਹਨਾਂ ਦੀ ਸ਼ਖਸੀਅਤ ਚਲਗਦੀ ਗਈ ਉਹ ਕੀ ਨੇ ਉਹਨਾਂ ਨੇ ਕਹਿ ਦਿੱਤਾ ਪ੍ਰਿੰਸੀਪਲ ਸਾਹਿਬ ਇਹ ਜੰਗ ਨਹੀਂ ਹੋਈ ਇਹ ਅੰਦਰ ਦੀ ਜੰਗ ਦਾ ਜ਼ਿਕਰ ਹੈ ਮਹਾਤਮਾ ਗਾਂਧੀ ਇਹੀ ਕਹਿੰਦੇ ਹੁੰਦੇ ਸਨ ਹਰ ਥਾਂ ਤੇ ਇਹ ਜੰਗ ਨਹੀਂ ਹੋਈ ਤੇ ਅੰਦਰ ਦੀ ਜੰਗ ਦਾ ਜ਼ਿਕਰ ਹੈ ਤੇ ਗੰਗਾ ਸਿੰਘ ਕਿੱਥੇ ਚੁੱਪ ਕਰਨ ਵਾਲਾ ਸੀ ਕਹਿਣ ਲੱਗੇ ਜੇ ਇਹ ਜੰਗ ਨਹੀਂ ਹੋਈ ਤਾਂ ਫਿਰ ਇਹ ਵੀ ਕਬੂਲ ਕਰੋ ਕ੍ਰਿਸ਼ਨ ਨਹੀਂ ਹੋਵੇ ਕੋਈ ਅੰਦਰ ਦੇ ਕ੍ਰਿਸ਼ਨ ਦੀ ਗੱਲ ਹੈ ਇਹ ਗੀਤਾ ਬਾੜ ਨਹੀਂ ਉਚਾਰਨ ਹੋਈ ਕੋਈ ਅੰਦਰ ਦੀ ਗੀਤਾ ਦੀ ਗੱਲ ਹੈ ਬਾਹਰ ਦੀ ਗੀਤਾ ਮੰਨ ਲੈਂਦੇ ਹੋ ਬਾਹਰ ਦਾ ਕ੍ਰਿਸ਼ਨ ਮੰਨ ਲੈਂਦੇ ਹੋ ਬਾਹਰ ਦੀ ਮਹਾਭਾਰਤ ਤੋਂ ਇਨਕਾਰੀ ਹੋ ਇਸ ਵਾਸਤੇ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੰਡਨ ਕਰਨ ਦਾ ਮੌਕਾ ਮਿਲ ਜਾਂਦਾ ਹੈ ਕਹਿੰਦੇ ਨੇ ਇਸ ਤਰ੍ਹਾਂ ਦੀ ਦੋ ਝਾੜਾਂ ਜਦ ਗੰਗਾ ਸਿੰਘ ਨੇ ਪਾਈਆਂ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਵਿੱਚ ਮਾफी ਮੰਗੀ ਸੀ ਵੀ ਮੈਂ ਤੁਹਾਨੂੰ ਬੋਲ ਰਿਹਾ ਵੀਰੋ ਪ੍ਰਿੰਸੀਪਲ ਗੰਗਾ ਸਿੰਘ ਨੇ ਮਹਾਤਮਾ ਗਾਂਧੀ ਨੇ ਜਦੋਂ ਗੁਰੂ ਗੋਬਿੰਦ ਸਿੰਘ ਦੇ ਉੱਪਰ ਟਿੱਪਣੀ ਕੀਤੀ ਤੇ ਵੀਰੋ ਫਿਰ ਉਹਨਾਂ ਦਾ ਜਵਾਬ ਬਿਲਕੁਲ ਲੌਜਿਕ ਤੇ ਜਵਾਬ ਸੀ ਫਿਰ ਉਹ ਕਿਸੇ ਵੀ ਧਰਮ ਦੇ ਉੱਪਰ ਟਿੱਪਣੀ ਕਰਨਾ ਬਗੈਰ ਸੋਚੇ ਸਮਝੇ ਬਹੁਤ ਆਸਾਨ ਹੈ ਵੀਰੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਮਹਾਤਮਾ ਗਾਂਧੀ ਬੇਸ਼ੱਕ ਇੱਕ ਵੱਡੇ ਲੀਡਰ ਹੈ ਸੀ ਲੇਕਿਨ ਵੀਰੋ ਜਿਹੜੀ ਗੱਲ ਸੰਤ ਸਿੰਘ ਮਸਕੀਰਾ ਨੇ ਕਥਾ ਦਿਨ ਰਾਹੀਂ ਦੱਸੀ ਹੈ ਕਿ ਅਗਰ ਹਿੰਸਾ ਜਿਹੜੀ ਹਿੰਸਾ ਹਿੰਸਾ ਕਹਿੰਦੇ ਆ ਵੀਰੋ ਆਪਣਾ ਹੱਕ ਲੈਣ ਵਾਸਤੇ ਆਪਣਾ ਆਪਣਾ ਦਫਾ ਕਰਨ ਵਾਸਤੇ ਵੀਰੋ ਅਗਰ ਤੁਸੀਂ ਤਲਵਾਰ ਤੀਰ ਨਹੀਂ ਚੁਕੋਗੇ ਕਿਸੇ ਨੂੰ ਜਵਾਬ ਨਹੀਂ ਦਿਓਗੇ ਤੇ ਫਿਰ ਤੇ ਵੀਰੋ ਤੁਹਾਡੀ ਹਸਤੀ ਤਬਾਹ ਬਰਬਾਦ ਹੋ ਜਾਏਗੀ ਜਦੋਂ ਕੋਈ ਤੁਹਾਡੇ ਤੇ ਜ਼ੁਲਮ ਕਰਦਾ ਵੈ ਤੁਸੀਂ ਉਹਦਾ ਹੱਥ ਨਹੀਂ ਰੋਕੋਗੇ ਜਦੋਂ ਕੋਈ ਤੁਹਾਡਾ ਹੱਕ ਖਾਂਦਾ ਵੈ ਤੁਹਾਡਾ ਘਰ ਤੇ ਹਮਲਾ ਕਰਦਾ ਅਗਰ ਤੁਸੀਂ ਉਹਨੂੰ ਨਹੀਂ ਵੀਰੋ ਰੋਕੋਗੇ ਉਹਨੂੰ ਪਿਆਰ ਨਾਲ ਜਵਾਬ ਦੋਗੇ ਫਿਰ ਤੇ ਤੁਹਾਡਾ ਘਰ ਲੁੱਟ ਕੇ ਲੈ ਜਾਏਗਾ ਫਿਰ ਤੇ ਤੁਹਾਡੀ ਸ਼ਖਸੀਅਤ ਨੂੰ ਖਤਮ ਕਰ ਦੇਗਾ ਫਿਰ ਤੇ ਤੁਹਾਨੂੰ ਗੁਲਾਮ ਬਣਾ ਲੇਗਾ ਫਿਰ ਤੇ ਤੁਹਾਨੂੰ ਮੋਟਾ ਦੇਗਾ ਤੇ ਇਹੋ ਹੀ ਸੀ ਕਿ ਵੀਰੋ ਗੁਰੂ ਗੋਬਿੰਦ ਸਿੰਘ ਨੇ ਅਗਰ ਸ਼ਸਤਰ ਚੁੱਕਿਆ ਤਾਂ ਕਿਸ ਵਾਸਤੇ ਚੁੱਕਿਆ ਵੀਰੋ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਕਿੰਨੇ ਗੁਰੂ ਸਹਿਬਾਨ ਜੀ ਜਿਨ੍ਹਾਂ ਨੇ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਆਪਣੇ ਆਪ ਨੂੰ ਸ਼ਹੀਦ ਕਰ ਦਿੱਤਾ ਅੱਗੇ ਨਿਕਲੇ ਅੱਜ ਅਗਰ ਹਿੰਦੂ ਧਰਮ ਮੌਜੂਦ ਹੈ ਤੇ ਉਹ ਗੁਰੂ ਸਹਿਬਾਨ ਦੀਆਂ ਵਿਰੋਹ ਕੁਰਬਾਨੀਆਂ ਉਹਨਾਂ ਦੀ ਦਲੇਰੀ ਉਹਨਾਂ ਦੀ ਸ਼ਹਾਦਤ ਦੀ ਵਜ੍ਹਾ ਤੋਂ ਮੌਜੂਦ ਹੈ ਤੇ ਗੁਰੂ ਗੋਬਿੰਦ ਸਿੰਘ ਨੇ ਵੀ ਵਿਰੋਹ ਸਿੱਖੀ ਨੂੰ ਬਚਾਉਣ ਦੀ ਖਾਤਰ ਹੱਕ ਦੀ ਗੱਲ ਕਰਨ ਦੀ ਖਾਤਰ ਉਹਨਾਂ ਨੇ ਜ਼ਾਲਮ ਦੇ ਅੱਗੇ ਵਿਰੋਹ ਝੁਕੇ ਨਹੀਂ ਤਲਵਾਰ ਚੁੱਕੀ जुलम का उन्होंने जवाब दिता तो इस करके जड़े महात्मा गांधी जी इन्होंने बिल्कुल गलत गल की है गुरु साहब एक एक ऐसी मिसाल दे गए है कि अगर वो उत्ते चलीए तो कामयाब जिंदगी गुजार सकने हैं कि हक सच की गल करिए क्योंकि वीरों हक सच की गल करना सब तो औखा काम है तो औखा काम गुरु साहब ने किया वा वीर कमाल कथा से कमाल जवाब दिता प्रोफेसर गंगा सिंह ने भी किस तरह की लगी है कथा ਕਮੈਂਟ ਕਰਕੇ ਆਪਣੀ ਕੀਮਤੀ ਰਾਦਰ ਹਾਲ ਲਾਜ਼ਮੀ ਕਰਨਾ ਵੀਰੋ ਅਸੀਂ ਆਪਣੇ ਚੈਨਲ ਦੀ ਕਮਾਈ ਦਾ ਦਸਵੰਤ ਕੱਢ ਰਹੇ ਹਾਂ ਤੇ ਗਰੀਬ ਲੋਕਾਂ ਦੀ ਮਦਦ ਕਰ ਰਹੇ ਹਾਂ ਵੀਰੋ ਤੁਸੀਂ ਵੀ ਸੁਪਰ ਥੈਂਕਸ ਦਾ ਪੇਡ ਸਟੀਕਰ ਹੈ ਵੀਰੋ ਸਾਨੂੰ ਪੇਜ ਕੇ ਤੁਸੀਂ ਵੀ ਗਰੀਬ ਲੋਕਾਂ ਦੀ ਮਦਦ ਕਰ ਸਕਦੇ ਜੇ ਤੇ ਅਗਰ ਤੁਹਾਨੂੰ ਕਥਾ ਪਸੰਦ ਆਈਏ ਤੇ ਸੰਤ ਸਿੰਘ ਮਸਕੀਰਾਂ ਨੂੰ ਟ੍ਰਿਬਿਊਟ ਉਹਨਾਂ ਦੀ ਵੀਰੋ ਸ਼ਾਨ ਵਾਸਤੇ ਤੁਸੀਂ ਗਿਆਨ ਦਾ ਸਾਗਰ ਦਾ ਕਮੈਂਟ ਲਾਜ਼ਮੀ ਕਰਨਾ ਵੀਰੋ ਆਪਣਾ ਸਾਰਾ ਖਿਆਰ ਰੱਖਣ ਦਾ ਆ ਯਾਦ ਰੱਖਣਾ ਅੱਲਾ ਫੇਜ਼